क्या ਨਵਦੀਪ ਨੂੰ ਪਕੜ ਕਾ ਅੰਦੋਲਨ ਦਬ ਜਾਏਗਾ? ਨਾ, ਅੰਦੋਲਨ ਦਬਦਾ ਨਹੀਂ ਹੈ। ਗਲਤਫਹਿਮੀ ਹੈ ਸਰਕਾਰ ਕੀ। ਕਰੋੜੋਂ ਨਵਦੀਪ ਪੈਦਾ ਹੋਵਾਂਗੇ, ਕਰੋੜੋਂ ਨਵਦੀਪ ਪੈਦਾ ਹੋਵਾਂਗੇ, ਕਰੋੜੋਂ ਨਵਦੀਪ। ਔਰ ਉਨ ਨਵਦੀਪਾਂ ਗੈਲ ਮੈਂ ਫੇਰ ਵੀ ਉਸੀ ਤਰ੍ਹਾਂ ਖੜਿਆ ਹੂੰ ਜਿਸ ਤਰ੍ਹਾਂ ਮੈਂ ਪਹਿਲਾਂ ਨਵਦੀਪ ਗੈਲ ਖੜਿਆ ਥਾ। ਉਹ ਵੀ ਮੇਰੇ ਵਾਸਤਾ ਉਹੀ ਨਵਦੀਪ ਆ, ਜੌਨ ਸਾ ਨਵਦੀਪ ਅੱਜ ਇਨਕੇ ਕਬਜ਼ੇ ਮੇਂ ਆ, ਜੇਲ੍ਹ ਮੇਂ ਆ। ਕੋਈ ਦਿੱਕਤ ਨਹੀਂ ਹੈ ਮਾਨੂੰ, ਰੱਖੋ ਜਿਤਨੇ ਦਿਨ ਰੱਖਣਾ ਆ, ਜਦ ਥਾਰਾ ਮਨ ਹੋਵੇਗਾ ਛੋੜ ਦਿਓ। ਪਰ ਇਹ ਨਾ ਸੋਚ ਲਿਓ ਵੀ ਨਵਦੀਪ ਨੂੰ ਗ੍ਰਿਫਤਾਰ ਕਰਕਾ ਅੰਦੋਲਨ ਬੰਦ ਹੋ ਜਾਏਗਾ। ਅੰਦੋਲਨ ਬੰਦ ਨਹੀਂ ਹੋਦਾ, ਅੰਦੋਲਨ तो ਬੰਦ ਜਦ ਹੋਵੇਗਾ ਜਦ ਵਾਅਦੇ ਕਰੇ ਹੋਏ 2019 ਔਰ 2014 ਕੇ ਪੂਰੇ ਹੋਵਾਂਗੇ, ਫਿਰ ਅੰਦੋਲਨ ਨਿਬੜੇਗਾ। ਚਾਹੇ ਨਵਦੀਪ ਨੂੰ ਛੋੜ, ਬਾਹਰਲੇ ਨੌਜਵਾਨ ਵੀ ਯਹਾਂ ਕੀ ਖੇਤੀ ਨੂੰ ਦੇਖ ਕੇ ਇੰਡੀਆ ਕੀ, ਹਰਿਆਣੇ ਪੰਜਾਬ ਕੀ, ਦਰਦ तो ਹਰਿਆਣੇ ਪੰਜਾਬ ਵਾਲਾ ਨਾ, ਇਹ ਦਰਦ ਨਹੀਂ ਮਿਟਦਾ। ਪਹਿਲਾਂ ਨਹੀਂ ਮਿਟਿਆ, ਨਾ ਇਹ ਮਿਟਾ। ਅੰਗਰੇਜ਼, ਅਬਦਾਲੀ ਵਰਗੇ, ਹਿਟਲਰ ਵਰਗੇ, ਮੁਗਲ ਸਲਤਨਤ ਯਹਾਂ ਰਾਜ ਕਰਕੇ ਚਲੀ ਗਈ, ਪਰ ਅੱਜ ਨੌ ਇਨਸਾਨ ਨਹੀਂ ਹੈ। ਵੀ ਐਲਾਨ ਕਰੋ, ਆਪਾਂ ਤਿਆਰ ਬੈਠੇ ਹਾਂ, ਐਲਾਨ ਕਰੋ, ਆਪਾਂ ਤਿਆਰ ਬੈਠੇ ਹਾਂ। ਇਸ ਕਰਕੇ ਹਮ ਬੇਨਤੀਆਂ ਕਰਾਂ ਆਂ, ਮਨ ਐਤੀ ਨਾ ਕਦੀ ਕਿਸੇ ਨੂੰ ਗਲਤ ਕਿਹਾ ਔਰ ਨਾ ਹੀ ਆਪਾਂ ਕਹਾਂਗੇ। ਸਿਰਫ ਬੇਨਤੀਆਂ ਆ ਵੀ ਐਲਾਨ ਹੋਣੇ ਦੇ ਪਹਿਲਾਂ।
ਅੰਬਾਲਾ ਦੀ ਮੋੜਾ ਅਨਾਜ ਮੰਡੀ ਦੇ ਵਿੱਚ ਕਿਸਾਨ ਮਹਾਪੰਚਾਇਤ ਹੋ ਰਹੀ ਹੈ। ਇਹ ਕਿਸਾਨ ਮਹਾਪੰਚਾਇਤ ਹੀ ਨਹੀਂ, ਇਹ ਜਿਹੜਾ ਸ਼ਰਧਾਂਜਲੀ ਸਮਾਗਮ ਵੀ ਹੈ ਸ਼ਹੀਦ ਕਿਸਾਨ ਸ਼ੁਭਕਰਨ ਨੂੰ ਲੈ ਕੇ। ਔਰ 2 ਦਿਨ ਪਹਿਲਾਂ ਹੀ ਨਵਦੀਪ ਵਾਟਰ ਕੈਨਨ, ਉਹਦੀ ਗ੍ਰਿਫਤਾਰੀ ਹੋ ਜਾਂਦੀ ਹੈ। ਪਿਛਲੇ ਸੰਘਰਸ਼ ਦੇ ਵਿੱਚ ਵੀ ਉਹ ਨੌਜਵਾਨ ਐਕਟਿਵ ਸੀ। ਨਵਦੀਪ ਹੀ ਨਹੀਂ, ਨਵਦੀਪ ਦਾ ਪੂਰਾ ਪਰਿਵਾਰ ਇਸ ਸੰਘਰਸ਼ ਦੇ ਵਿੱਚ ਲੱਗਿਆ ਹੋਇਆ ਹੈ। ਇਸ ਸੰਘਰਸ਼ ਦੇ ਵਿੱਚ ਹੀ ਨਹੀਂ, ਪਿਛਲੇ ਸੰਘਰਸ਼ ਦੇ ਵਿੱਚ ਵੀ ਐਕਟਿਵ ਸੀਗੇ। ਨਵਦੀਪ ਦੇ ਪਿਤਾ ਜੀ ਜੈ ਸਿੰਘ ਸਾਡੇ ਨਾਲ ਨੇ। ਤੁਸੀਂ ਇੱਥੇ ਅੱਜ ਮਹਾਪੰਚਾਇਤ ਕਰ ਰਹੇ ਹੋ ਜੀ, ਔਰ ਨਵਦੀਪ ਦੀ ਵੀ ਗ੍ਰਿਫਤਾਰੀ ਕੱਲ੍ਹ ਪਰਸੋਂ ਹੀ ਹੋਈ ਹੈ ਜੀ ਅਜੇ।
ਦੇਖੋ, पंचायत तो हुई है शुभकर्ण की जो अस्थि कलश यात्रा, उसके बारे में। लड़ाई ਅੱਗਾ ਲੜਨੀ ਆ, उसके बारे में देखो क्या कोई जथेबंदियां डिसीजन लेंगी। पर यो जो महापंचायत हुई है, जो शुभकर्ण अधूरी लड़ाई छोड़ कर गया है, इसਨੂੰ पूरी करने वास्ता है। हम उन शहीदां वास्ता ਲੜਾਂਗੇ। ਨਵਦੀਪ ਹਰ तो चलो ਅੰਦਰ ਗਏ ਆ, ਦੁਨੀਆ ਆ, ਅੰਦਰ ਆਣਾ ਜਾਣਾ ਆ। ਅਗਰ ਦੇਸ਼ ਵਾਸਤਾ ਲੜਾਂਗੇ तो ਅੰਦਰ ਬਾਹਰ तो ਹੋਣਾ ਪੜੇਗਾ। ਕੋਈ ਆਪਾਂ ਨੂੰ ਇਸ ਚੀਜ਼ ਕੀ ਨਾ ਮਨਾ ਕਦੀ ਪਹਿਲਾਂ ਚਿੰਤਾ ਕਰੀ ਆ, ਨਾ ਅੱਜ ਕਰਨੀ ਆ ਔਰ ਨਾ ਉਸ ਤੇ ਬਾਅਦ ਵੀ ਨਹੀਂ ਕਰਨੀ ਹੈ। ਕਿਉਂ?
क्या नवदीप ਨੂੰ पकड़ का अंदोलन दब जाएगा? ना, अंदोलन दबदा नहीं है। गलतफहमी है सरकार की। करोड़ों नवदीप पैदा होंगे, करोड़ों नवदीप। और उन नवदीपां गैल मैं फिर भी उसी तरह खड़ा हूँ जिस तरह मैं पहला नवदीप गैल खड़ा था। वो भी मेरे वास्ता वही नवदीप आ, जौन सा नवदीप आज इनके कब्जे में आ, जेल में आ। कोई दिक्कत नहीं है मानू, रखो जितने दिन रखना आ, जब थारा मन होगा छोड़ दियो, पर यो ना सोच लियो भी नवदीप ਨੂੰ गिरफ्तार करका अंदोलन बंद हो जाएगा। अंदोलन बंद नहीं होता। अंदोलन तो बंद जद होगा जद वादे करे हुए 2019 और 2014 के पूरे होंगे, फिर अंदोलन निबड़ेगा। चाहे नवदीप ਨੂੰ छोड़ मन्नू भी पकड़ लियो, फिर भी अंदोलन बंद नहीं होता है। जान भी चली जाएगी जद भी अंदोलन बंद नहीं होता है। अंदोलन तो इसी तरह चलना है। अंदोलन तो जद इनके हक्का की लड़ाई पूरी हो जाएगी, अंदोलन जद बंद होगा। अगर किसी सरकार के दिमाग में गलतफहमी है और गलतफहमी भी निकल जाएगी, कोई बात नहीं। देखो टाइम, आने वाला टाइम क्या रंग लियावेगा, इतना सोहना रंग लेकर आवेगा भी दुनिया देखेगी भी हाँ, यो रंग किसान यूनियन के आगू ने लेकर आना है। और इस रंग के अंदर सबने रंगना है। इनकी जो भी मनसा है वो अपनी मनसा पूरी कर ले, ਸਰਕਾਰ ਨੂੰ ਕਹਿਣਾ ਚਾਹਾਂ।
ਬਹੁਤ ਸਾਰੇ ਮਾਪੇ ਕਹਿੰਦੇ ਆ ਜੀ ਕਿ ਸਾਡੇ ਬੱਚੇ ਤੇ ਕੋਈ ਪਰਚਾ ਨਾ ਹੋ ਜੇ, ਕੱਲ ਨੂੰ ਬਾਹਰ ਨਹੀਂ ਜਾਇਆ ਜਾਣਾ, ਹੋਰ ਕੰਮ ਨਹੀਂ ਹੋਣੇ, ਡਰਦੇ ਆ ਮਾਪੇ ਹਨਾ ਵੀ ਪਰਚਾ ਨਾ ਹੋ ਜੇ। ਨਵਦੀਪ ਤੇ ਤਾਂ ਧਾਰਾਵਾਂ ਵੀ ਕਹਿੰਦੇ ਸਖਤ ਲਾਈਆਂ ਗਈਆਂ ਨੇ।
ਮੈਨੂੰ ਨਾ, ਮੇਰੀ ਸਮਝ ਨਹੀਂ ਆਉਂਦੀ, ਬਾਹਰ ਜਾ ਕੇ ਕਰਨਾ क्या है यार? बाहर जाके भी मेहनत करनी है ना, यहाँ भी मेहनत करांगे। बाहर जान लगे हरियाणा पंजाब के अंदर फर्क पड़ गया। फर्क क्या पड़ गया? नौजवान बाहर चले गए, खेती हमारी हम ठेके पर देने लगे और नौकरां बदे खेती कराना और खुद खड़ का खेती करने में बहुत जमीन आसमान का फर्क आ। यहाँ रह का खेती करो, वहाँ भी तो आपां किसी के गोदाम में लग रहे हैं, किसी के ट्रक पर लग रहे हैं। यहीं अगर जे 45 ਲੱਖ ਰੁਪਏ ਲੈ ਕਾ ट्रक को चलाना है तो 45 ਲੱਖ ਰੁਪਏ लेगा यहाँ ट्रक चला लो, कोई फर्क नहीं पड़ता है। मैं नौजवानों ਨੂੰ ਕਹਿਣਾ ਚਾਹੂੰਗਾ ਵੀ ਆਪਾਂ ਨੇ ਇੱਕ ਐਸੀ ਮੂਵਮੈਂਟ ਖੜੀ ਕਰਨੀ ਆ ਵੀ ਮੇਰਾ ਨੌਜਵਾਨ ਕੋਈ ਬਾਹਰ ਨਾ ਜਾ ਔਰ ਖੇਤੀ ਐਸੀ ਸੋਹਣੀ ਕਰਨੀ ਆ ਵੀ ਬਾਹਰਲੇ ਨੌਜਵਾਨ ਵੀ यहाँ की खेती ਨੂੰ ਦੇਖ ਕੇ ਇੰਡੀਆ ਕੀ, ਹਰਿਆਣੇ ਪੰਜਾਬ ਕੀ, ਦਰਦ तो ਹਰਿਆਣੇ ਪੰਜਾਬ ਵਾਲਾ ਨਾ, ਇਹ ਦਰਦ ਨਹੀਂ ਮਿਟਦਾ। ਪਹਿਲਾਂ नहीं मिटा ना ही मिटा। अंग्रेज, अब्दाली वर्गे, हिटलर वर्गे, मुगल सल्तनत यहाँ राज करके चली गई, पर आज नौ इंसान नहीं है। हमने पहला भी कहा है भी जिस जिस सरकार ने किसाना के ऊपर लाठी चार्ज करिया या उन गैल गलत बर्तावा कराया, आज नाम लेने वाला नहीं है। हरियाणा के अंदर भी, पंजाब के अंदर भी नाम लेने वाला नहीं है। किसी नू काबू करका मूवमेंट खत्म करनी, वो कोई दलेरी नहीं है।
ਅੰਦੋਲਨ ਚੱਲ ਰਿਹਾ ਸੀ, ਨਵਦੀਪ ਇੱਕ ਪ੍ਰੋਮੀਨੈਂਟ ਫੇਸ ਵੀ ਹੈ ਅੰਦੋਲਨ ਦਾ, ਕਿਉਂਕਿ ਉਹਦੇ ਫਾਲੋਅਰ ਵੀ ਬਹੁਤ ਨੇ ਸੋਸ਼ਲ ਮੀਡੀਆ ਤੇ, ਹਜ਼ਾਰਾਂ ਨੌਜਵਾਨ ਉਹਦੇ ਫਾਲੋਅਰ ਵੀ ਨੇ ਔਰ ਲਗਾਤਾਰ ਉਹ ਬੋਲਦਾ ਵੀ ਰਹਿੰਦਾ ਸੀਗਾ। ਤੇ ਸ਼ਾਇਦ ਇਹ ਇੱਕ ਕੋਸ਼ਿਸ਼ ਲੱਗਦਾ ਤੁਹਾਨੂੰ ਕਿ ਹਰਿਆਣਾ ਪੁਲਿਸ ਕਿਤੇ ਨਾ ਕਿਤੇ ਇਸ ਪੰਚਾਇਤ ਦੇ ਵਿੱਚ ਇਕੱਠ ਨਾ ਹੋਵੇ ਇਸ ਸ਼ਰਧਾਂਜਲੀ ਸਮਾਗਮ ਦੇ ਵਿੱਚ, ਜਾਂ ਫਿਰ ਅੰਦੋਲਨ ਤੇ ਹੋਰ ਨੌਜਵਾਨ ਨਾ ਜਾਣ, ਇਸ ਕਰਕੇ ਨਵਦੀਪ ਨੂੰ ਗ੍ਰਿਫਤਾਰ ਕਰੋ, ਇਸ ਤਰ੍ਹਾਂ ਦਾ ਤੁਹਾਨੂੰ ਕੁਝ ਲੱਗਦਾ ਜੀ?
नहीं, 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 ये तो देख लियो आप, यहाँ जितनी का अपन ने मेहनत करी आ, उस मेहनत का फल अपन मिलिया आ। और आज यहाँ बहुत बड़ा इकट्ठा, हजारों की तादाद में लोग आए हैं और सब एक ही बात करे हैं भी ऐलान करो, ਆਪਾਂ ਤਿਆਰ ਬੈਠੇ ਹਾਂ, ਐਲਾਨ ਕਰੋ, ਆਪਾਂ ਤਿਆਰ ਬੈਠੇ ਹਾਂ। ਇਸ ਕਰਕੇ ਹਮ ਬੇਨਤੀਆਂ ਕਰਾਂ ਆਂ। ਮਨ ਤੇ ਨਾ ਕਦੀ ਕਿਸੇ ਨੂੰ ਗਲਤ ਕਿਹਾ ਔਰ ਨਾ ਹੀ ਆਪਾਂ ਕਹਾਂਗੇ। ਸਿਰਫ ਬੇਨਤੀਆਂ ਆ ਵੀ ਐਲਾਨ ਹੋਣੇ ਦੇ ਪਹਿਲਾਂ ਸਰਕਾਰਾਂ ਸੋਚ ਲੈ ਕਿ ਨੌਜਵਾਨਾਂ ਗੈਲ ਕੋਈ ਵੀ ਐਸਾ ਗਲਤ ਕਦਮ ਜਾਂ ਮਤਲਬ ਕੁੱਟਣਾ ਮਾਰਨਾ, ਆਪਾਂ ਨੂੰ ਨਹੀਂ ਪਤਾ ਹੈ। ਅੱਜ ਵੀ ਖਬਰ ਆਈ ਥੋੜੀ ਦੇਰ ਪਹਿਲਾਂ, ਮੇਰੇ ਪਾ ਵਕੀਲ ਸਾਹਿਬ ਨੇ ਕਿਹਾ ਵੀ ਅੱਜ ਦਿਨ ਛੁੱਟੀ ਦਾ ਦਿਨ ਹੋਆ, ਅੱਜ ਨਵਦੀਪ ਨੂੰ ਪੇਸ਼ ਕਰਿਆ ਗਿਆ ਆ, ਅੱਜ 4 ਦਿਨ ਦਾ ਰਿਮਾਂਡ ਫੇਰ ਮੰਗਿਆ ਗਿਆ ਆ। ਦੇਖੋ ਕਿਆ ਕੋਈ ਬਾਤਚੀਤ ਆਵਾਗੀ ਉੱਧਰ ਤੇ, ਉਸ ਤੋਂ ਬਾਅਦ ਦੇਖਾਂਗੇ ਕਿਆ ਬਣਾਗਾ। ਬਾਕੀ ਜਥੇਬੰਦੀਆਂ ਨੂੰ ਵੀ ਆਪਾਂ ਨੇ ਖੁੱਲੀ ਛੁੱਟੀ ਦੇ ਰੱਖੀ ਆ ਵੀ ਜਿਸ ਤਰ੍ਹਾਂ का भी हम ऐलाਨ ਕਰਾਂਗੇ, ਆਪਾਂ ਉਸ ਐਲਾਨ ਕੇ ਅੰਦਰ बढ़ चढ़ का हिस्सा लेंगे। और एक नवदीप नहीं, अगर मेरे किसी और नवदीप ਨੂੰ भी पकड़ांगे, हम फिर भी उसी तरह खड़ांगे। जहाँ इस किसान गैल खड़े हैं, वहाँ उस किसान गैल भी खड़ेंगे। ये नहीं है कि हम इसके अंदर भेदभाव करांगे भी हाँ, एक नवदीप फेमस चेहरा है, उसਨੂੰ बाहर कढवाना है ना। अगर मेरा एक छोटा सा बिल्कुल एक मेहनत करने वाला, एक लंगर यहाँ ले आने वाला या मेरा झंडा ठा का खड़ने वाला किसान भी अगर सरकार ने पकड़ लिया, हम फिर भी वही ऐलान करांगे जो ਅੱਜ कुछ होवागा। ये मैंने पता नहीं है भी होवागा क्या, देखते हैं जो भी किसान आगू कहांगे।
ਪਰ ਤੁਸੀਂ ਹੌਸਲੇ ਦੇ ਵਿੱਚ ਹੋ ਤੇ ਤੁਸੀਂ ਡਟੇ ਹੋਏ ਹੋ ਸੰਘਰਸ਼ ਦੇ ਵਿੱਚ।
ਮੈਨੂੰ ਕੋਈ ਦਿੱਕਤ ਨਹੀਂ ਹੈ। ਮੈंने ਪਹਿਲਾਂ ਵੀ ਸਰਕਾਰਾਂ ਨੂੰ ਕਹਿ ਰੱਖਿਆ, ਮੈंने ਐਸਪੀ, ਡੀਐਸਪੀ ਸਾਹਿਬ ਨੂੰ ਵੀ ਪਹਿਲਾਂ ਵੀ ਕਿਹਾ ਹੋਇਆ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈ। ਨਵਦੀਪ ਨੂੰ ਜਦ ਮਰਜ਼ੀ ਪਕੜਨਾ, ਜਦ ਮਰਜ਼ੀ ਪਕੜੋ, ਜਦ ਹੱਥ ਆ ਜਾਗਾ पकड़ लेंगे, ठीक है नहीं? हम भी ऐ सकां, ਮਾਨੂੰ भी पकड़ा जा सका, कोई ऐसी बात नहीं है। पर जै कहां भी आंदोलन या मूवमेंट बंद कर देंगे, ये अपने दिमाग में ते ਕੱਢ ਦੇ। ਸਰਕਾਰਾਂ ਪਹਿਲਾਂ ਵੀ ਆਂਦੀ ਜਾਂਦੀ ਰਹੀ ਆ, ਇੱਬ ਵੀ ਆਂਦੀ ਜਾਂਦੀ ਰਹਾਂਗੀ। ਟਾਈਮ का नहीं पता है किसका आ जा, इस करके हम ਸਰਕਾਰ ਨੂੰ ਕਹਾਂਗੇ ਵੀ ਆਪਣਾ ਟਾਈਮ ਨਾ ਭੁੱਲਾ, ਵੀ ਯੋ ਨਹੀਂ ਪਤਾ ਫਿਰ ਡੋਰ किसके ਹੱਥ में आ जा, फिर डोर टाइट कितनी करनी आ, उसके बारे में हम फिर बतावांगे।
ਧੰਨਵਾਦ ਜੀ। ਤਾਂ ਨਵਦੀਪ ਦੇ ਪਿਤਾ ਦੇ ਨਾਲ ਗੱਲਬਾਤ ਆ ਜਿਹੜੀ ਉਹ ਤੁਸੀਂ ਸੁਣ ਰਹੇ ਸੀ। ਉਹਨਾਂ ਦਾ ਕਹਿਣਾ ਕੱਲਾ ਨਵਦੀਪ ਹੀ ਨਹੀਂ, ਹੋਰ ਵੀ ਕੋਈ ਨਵਦੀਪ ਅਗਰ ਸੰਘਰਸ਼ ਕਰਦਾ, ਹੋਰ ਵੀ ਕੋਈ ਨੌਜਵਾਨ ਫੜਿਆ ਜਾਂਦਾ ਤਾਂ ਅਸੀਂ ਉਹਦੇ ਲਈ ਵੀ ਉਵੇਂ ਹੀ ਖੜਾਂਗੇ ਜਿਵੇਂ ਨਵਦੀਪ ਦੇ ਲਈ ਖੜਾਂਗੇ। ਤੇ ਪੂਰੇ ਹੌਸਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਦਾ ਕੋਈ ਅਫਸੋਸ ਨਹੀਂ ਹੈ, ਮੈਨੂੰ ਵੀ ਪਕੜ ਲੈਂਦੇ ਨੇ, ਪਰ ਜਿਹੜਾ ਸੰਘਰਸ਼ ਹੈ, ਮੈਨੂੰ ਵੀ ਪਕੜ ਲੈਣ ਤਾਂ ਮੈਨੂੰ ਕੋਈ ਡਰ ਨਹੀਂ ਹੈ, ਪਰ ਜਿਹੜਾ ਸੰਘਰਸ਼ ਹੈ ਕਿਸਾਨਾਂ ਦਾ ਉਹ ਲਗਾਤਾਰ ਜਾਰੀ ਰਹੇਗਾ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਗੁਰਦੀਪ, ਮੈਂ ਮਨਪ੍ਰੀਤ ਸਿੰਘ nirpakh post ਦੇ ਲਈ। ਧੰਨਵਾਦ।